ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Perry Study Online ਤੇ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ CTET exam ਦੇ ਬਾਰੇ, ਠੀਕ ਹੈ। CTET exam ਦੇ ਕੀ ਫਾਇਦੇ ਆ ਜੇਕਰ ਆਪਾਂ ਕਲੀਅਰ ਕਰਦੇ ਹਾਂ, ਕਿਹੜੀ ਜੌਬ ਵਾਸਤੇ ਆਪਾਂ ਅਪਲਾਈ ਕਰ ਸਕਦੇ ਹਾਂ, ਠੀਕ ਹੈ, ਪ੍ਰਾਈਵੇਟ ਸਕੂਲ ਦੇ ਵਿੱਚ ਆਪਾਂ ਨੂੰ ਕੀ ਫਾਇਦਾ ਹੋ ਸਕਦਾ। ਤਾਂ ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ, ਸਾਡੇ ਚੈਨਲ ਦੇ ਉੱਪਰ, ਸਾਡੀ ਐਪ ਦੇ ਉੱਪਰ CTET ਤੇ PSTET ਦੀ ਟੈਸਟ ਸੀਰੀਜ਼ ਚੱਲ ਰਹੀ ਆ, ਠੀਕ ਹੈ, ਜਿਹਦੇ ਵਿੱਚ ਹਰ ਰੋਜ਼ ਇੱਕ ਸਬਜੈਕਟ ਦਾ ਟੈਸਟ ਲਿਆ ਜਾਂਦਾ, ਓਕੇ। 30 ਨੰਬਰਾਂ ਦਾ ਟੈਸਟ ਹੁੰਦਾ, 30 MCQ ਹੁੰਦਾ, ਜਿਹਦੇ ਆਨਸਰ ਕੀ ਉਹਦੇ ਨਾਲ ਅਟੈਚ ਹੁੰਦੀ ਹੈ। ਸੋ ਤੁਸੀਂ ਵੀ ਆਪਦੀ ਤਿਆਰੀ ਚੈੱਕ ਕਰਨਾ ਚਾਹੁੰਦੇ ਹੋ ਤਾਂ ਸਾਡਾ ਬੈਚ ਜੁਆਇਨ ਕਰ ਸਕਦੇ ਹੋ। ਬੈਚ ਜੁਆਇਨ ਕਰਨ ਵਾਸਤੇ ਤੁਸੀਂ ਮੇਰੇ ਨੰਬਰ ਦੇ ਉੱਪਰ ਕੰਟੈਕਟ ਕਰ ਸਕਦੇ ਹੋ, ਓਕੇ। ਸੋ ਇਹਦੇ ਵਿੱਚ ਕੀ ਹੈ, ਤੁਹਾਨੂੰ CTET ਤੇ PTET ਦੀ ਟੈਸਟ ਸੀਰੀਜ਼ ਮਿਲੇਗੀ। ਉਸ ਤੋਂ ਬਿਨਾਂ CDP ਤੇ EVS ਦੇ ਨੋਟਸ ਮਿਲਣਗੇ, ਮੈਥ ਦੀਆਂ ਤੇ EVS ਦੀਆਂ ਲਾਈਵ ਕਲਾਸਾਂ ਮਿਲਣਗੀਆਂ। ਤੇ ਜੇਕਰ ਤੁਸੀਂ 2022-24 ਦੇ ਸਟੂਡੈਂਟ ਹੋ ਤਾਂ ਤੁਹਾਨੂੰ ਇਹ ਬੈਨੀਫਿਟ ਵੀ ਹੈ, ਜਿਹਦੇ ਵਿੱਚ ਤੁਹਾਨੂੰ VIP question ਮਿਲਣਗੇ ਫਾਈਨਲ ਐਗਜ਼ਾਮ ਵਾਸਤੇ। ਤੁਹਾਡੇ ਐਗਜ਼ਾਮ ਅਗਲੇ ਸਾਲ ਹੋਣਗੇ ਜਨਵਰੀ ਫਰਵਰੀ ਦੇ ਵਿੱਚ, ਤਾਂ ਉਹਨਾਂ ਵਾਸਤੇ ਤੁਹਾਨੂੰ VIP question ਮਿਲਣਗੇ ਤੇ ਨਾਲੇ ਜਿਹੜਾ ETT cadre ਹੈ, ਉਹਦੇ ਵਾਸਤੇ ਤੁਹਾਨੂੰ ਕੀ ਹੈ, MCQ ਦੀ ਸੀਰੀਜ਼ ਮਿਲੇਗੀ, ਜਿਹੜੀ ਤੁਹਾਨੂੰ ਅਗਲੇ ਸਾਲ ਹੈਲਪ ਕਰੇਗੀ। ਸੋ ਸਟਾਰਟ ਕਰਦੇ ਹਾਂ ਆਪਣੇ ਟੌਪਿਕ। CTET exam 2 ਦਸੰਬਰ 2024 ਦੇ ਵਿੱਚ ਹੋਏਗਾ। ਕੱਲ੍ਹ ਪਰਸੋਂ ਨੋਟੀਫਿਕੇਸ਼ਨ ਆਇਆ ਸੀ, ਇੱਕ ਮੰਥ ਦੀ ਡੇਟ ਹੈ, ਤੁਸੀਂ ਇੱਕ ਮੰਥ ਦੇ ਵਿੱਚ ਵਿੱਚ ਫਾਰਮ ਭਰਨਾ ਹੈ, ਓਕੇ। ਸੋ ਜਿਹੜਾ CTET ਹੈ, ਉਹਦੇ ਫਾਇਦੇ ਕੀ ਹੈ? ਜਿਵੇਂ PSTET ਹੈ, PSTET ਆਪਾਂ ਕਲੀਅਰ ਕਰਦੇ ਹਾਂ, ਪੰਜਾਬ ਵਿੱਚ ਆਪਾਂ ETT cadre ਦਾ ਐਗਜ਼ਾਮ ਦੇ ਸਕਦੇ ਹਾਂ, ਪ੍ਰਾਇਮਰੀ ਟੀਚਰ ਆਪਾਂ ਬਣ ਸਕਦੇ ਹਾਂ। ਤਾਂ ਉਸੇ ਤਰੀਕੇ ਨਾਲ ਜੇਕਰ ਤੁਸੀਂ CTET level 1 clear ਕਰਦੇ ਹੋ ਤਾਂ ਉਸ ਤੋਂ ਬਾਅਦ ਤੁਸੀਂ NVS Navodaya school ਦੇ ਵਿੱਚ, KVS ਕੇਂਦਰੀ ਵਿਦਿਆਲਿਆ ਸਕੂਲਾਂ ਦੇ ਵਿੱਚ ਤੁਸੀਂ ਅਪਲਾਈ ਕਰ ਸਕਦੇ ਹੋ। ਉਸ ਤੋਂ ਬਿਨਾਂ ਚੰਡੀਗੜ੍ਹ ਦੇ ਵਿੱਚ ਕੋਈ ਪੋਸਟਾਂ ਆਉਂਦੀਆਂ, ਜਿਵੇਂ ਪਿੱਛੇ ਜਿਹੇ ਆਈਆਂ ਸੀਗੀਆਂ, JBT ਦੀਆਂ ਪੋਸਟਾਂ ਆਈਆਂ ਸੀ ਚੰਡੀਗੜ੍ਹ ਦੇ ਵਿੱਚ, ਉਹਦੇ ਵਾਸਤੇ ਤੁਸੀਂ ਅਪਲਾਈ ਕਰ ਸਕਦੇ ਹੋ। NVS ਤੇ KVS ਦੇ ਵਿੱਚ ਬਹੁਤ ਜ਼ਿਆਦਾ ਫਾਇਦਾ ਹੈ, ਠੀਕ ਹੈ। ਜੇਕਰ ਤੁਸੀਂ CTET clear ਕਰਦੇ ਹੋ, ਤੁਹਾਡੀ ETT ਵੀ ਕਲੀਅਰ ਹੈ, ਤੁਸੀਂ NVS ਜਾਂ KVS ਵਿੱਚ ਜੌਬ ਲੈਂਦੇ ਹੋ, ਤਾਂ ਸਭ ਤੋਂ ਵੱਡਾ ਬੈਨੀਫਿਟ ਕੀ ਹੈ? ਇੱਕ ਤਾਂ ਸੈਲਰੀ ਸਕੇਲ ਬਹੁਤ ਜ਼ਿਆਦਾ ਹੈ। ਉਸ ਤੋਂ ਬਾਅਦ ਤੁਹਾਨੂੰ ਕੀ ਹੈ, ਫੈਮਿਲੀ ਵੱਲੋਂ ਵੀ ਬਹੁਤ ਕੁਝ ਹੈਲਪ ਮਿਲੇਗਾ, ਠੀਕ ਹੈ। ਆਪਾਂ ਜਿਵੇਂ ਕੁਆਟਰ ਵਗੈਰਾ ਮਿਲਦੇ ਆ, ਉੱਥੇ ਆਪਾਂ ਰਹਿ ਸਕਦੇ ਹਾਂ, ਠੀਕ ਹੈ। ਸਾਰਾ ਕੁਝ ਉੱਥੇ ਕੀ ਹੈ, ਹੈਲਪ ਮਿਲਦੀ ਹੈ, ਬੱਚਿਆਂ ਦੀ ਸਟੱਡੀ ਵਗੈਰਾ 'ਤੇ ਵੀ ਹੈਲਪ ਮਿਲਦੀ ਹੈ। ਸੈਨਿਕ ਸਕੂਲ ਦੇ ਕੋਈ ਪੋਸਟਾਂ ਆਉਂਦੀਆਂ, ਉੱਥੇ ਵੀ ਆਪਾਂ CTET ਦੇ ਬੇਸ 'ਤੇ ਅਪਲਾਈ ਕਰ ਸਕਦੇ ਹਾਂ। ਬਾਕੀ ਜੇਕਰ ਤੁਸੀਂ ਪ੍ਰਾਈਵੇਟ ਜੋਬ ਵੀ ਕਰਦੇ ਹੋ, ਪ੍ਰਾਈਵੇਟ ਸਕੂਲਾਂ ਦੇ ਵਿੱਚ ਵੀ, ਤਾਂ ਵੀ CTET ਨੂੰ ਥੋੜ੍ਹਾ ਜਿਹਾ ਉੱਪਰ ਰੱਖਿਆ ਜਾਂਦਾ ਹੈ, ਕਿਉਂਕਿ ਇਹ ਮੰਨਿਆ ਜਾਂਦਾ ਵੀ ਐਗਜ਼ਾਮ ਨੂੰ ਕਲੀਅਰ ਕੀਤਾ, ਸੈਲਰੀ ਸਕੇਲ ਦੇ ਵਿੱਚ ਥੋੜ੍ਹਾ ਜਿਹਾ ਫਰਕ ਪੈ ਜਾਂਦਾ। ਜੇਕਰ ਆਪਾਂ ਲਿਖੀਏ ਨਾ ਆਪਣੇ ਰਿਜ਼ਿਊਮੇ ਦੇ ਉੱਪਰ ਵੀ ਆਪਣਾ CTET clear ਹੈ, ਤਾਂ ਥੋੜ੍ਹਾ ਜਿਹਾ ਐਕਸਟਰਾ ਇੰਪ੍ਰੈਸ਼ਨ ਜ਼ਰੂਰ ਪੈਂਦਾ। ਜਿਹੜੀ ਮੈਨੇਜਮੈਂਟ ਹੈ ਜਾਂ ਜਿਹਨੇ ਵੀ ਇੰਟਰਵਿਊ ਵਗੈਰਾ ਲੈਣਾ ਵੀ ਇਹਨਾਂ ਦਾ CTET clear ਹੈ, ਥੋੜ੍ਹੀ ਸੈਲਰੀ ਸਕੇਲ ਜ਼ਿਆਦਾ ਵੀ ਆਪਾਂ ਨੂੰ ਮਿਲ ਸਕਦੀ ਹੈ, ਠੀਕ ਹੈ। ਬਾਕੀ ਕੌਨਫੀਡੈਂਸ ਤਾਂ ਆਉਂਦਾ ਹੀ ਆਉਂਦਾ, CTET clear ਕੀਤਾ ਆਪਾਂ, ਓਕੇ।
PSTET ਤੇ CTET ਲਗਭਗ ਸਿਲੇਬਸ ਸੇਮ ਜਿਹਾ, ਬਟ CTET the level ਥੋੜ੍ਹਾ ਜਿਹਾ ਈਜ਼ੀ ਹੁੰਦਾ as compare to PSTET। HTET ਤੇ PTET ਦੇ ਕੰਪੇਅਰ ਦੇ ਵਿੱਚ CTET ਦਾ ਲੈਵਲ ਥੋੜ੍ਹਾ ਜਿਹਾ ਈਜ਼ੀ ਹੁੰਦਾ, ਬਟ ਜ਼ਿਆਦਾ ਪੈਡਾਗੋਜੀ ਆਉਂਦੀ ਹੈ। ਤੁਸੀਂ ਕੁਐਸਚਨ ਦੇਖੇ ਹੋਣੇ ਆ, ਕੁਐਸਚਨ ਦੇ ਮਤਲਬ 50-50% ਕੀ ਕੁਐਸਚਨ ਹੁੰਦੇ ਆ, 50% ਕੀ ਪੈਡਾਗੋਜੀ ਦੇ ਕੁਐਸਚਨ ਹੁੰਦੇ ਆ। ਤਾਂ ਜਾਂ ਤੁਹਾਨੂੰ ਕੀ ਪੈਡਾਗੋਜੀ ਦੇ ਉੱਪਰ ਮੱਥਾ ਮਾਰਨ ਦੀ ਜ਼ਿਆਦਾ ਜ਼ਰੂਰਤ ਹੈ। ਓਕੇ, ਤੁਸੀਂ ਲੈਂਗੁਏਜ ਸਿਲੈਕਟ ਕਰ ਸਕਦੇ ਹੋ, ਇੰਗਲਿਸ਼ ਹਿੰਦੀ, ਇੰਗਲਿਸ਼ ਪੰਜਾਬੀ, ਇਸ ਤਰ੍ਹਾਂ ਤੁਸੀਂ ਲੈਂਗੁਏਜ ਵੀ ਸਿਲੈਕਟ ਕਰ ਸਕਦੇ ਹੋ। ਓਕੇ, ਬਾਕੀ ਤੁਸੀਂ ਜਦੋਂ ਫਾਰਮ ਭਰੋਗੇ, ਧਿਆਨ ਨਾਲ ਭਰਿਓ, ਲੈਂਗੁਏਜ ਨੂੰ ਕਿਹਾ ਧਿਆਨ ਨਾਲ ਜ਼ਰੂਰ ਸਿਲੈਕਟ ਕਰਿਓ। ਓਕੇ, ਸੋ ਅਗਲੀ ਵੀਡੀਓ ਦੇ ਵਿੱਚ ਕੁਝ ਹੋਰ ਇਨਫੋਰਮੇਸ਼ਨ ਲੈ ਕੇ ਆਪਾਂ ਹਾਜ਼ਰ ਹੋਵਾਂਗੇ। ਸਟੂਡੈਂਟ ਨੇ ਪੁੱਛਿਆ ਸੀਗਾ CTET ਦੇ ਕੀ ਫਾਇਦੇ ਆ, ਇਸ ਲਈ ਮੈਨੂੰ ਇਹ ਵੀਡੀਓ ਬਣਾਉਣੀ ਪਈ। Thank you very much.